ਸਤੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਰਾਂ ਨੇ ਤਿਰੰਗਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਤੇ ਇਸ ਮੌਕੇ ਝਾਕੀਆਂ ਦਾ, ਫੌਜੀ ਤਾਕਤ ਦਾ, ਹੈਂ ਉਹ ਸਾਰੀਆਂ ਪਰੇਡ ਹੋਈਆਂ, ਪ੍ਰਦਰਸ਼ਨ ਹੋਇਆ ਤੇ ਬੱਚਿਆਂ ਦੇ ਉੱਥੇ ਪ੍ਰੋਗਰਾਮ ਹੋਏ ਤੇ ਦੇਸ਼ ਭਰ ਦੇ ਵਿੱਚ ਸਟੇਟ ਪੱਧਰ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਗਣਤੰਤਰ ਦਿਵਸ ਦੇ ਸਮਾਗਮ ਹੋਏ। ਦਿੱਲੀ ਦੀ ਇਸ ਰਾਸ਼ਟਰੀ ਪਰੇਡ ਦੀ ਖਾਸੀਅਤ ਇਹ ਰਹੀ ਕਿ ਇਸ ਦੇ ਵਿੱਚ ਇਸ ਵਾਰ ਪੰਜਾਬ ਦੀ ਰਾਜਧਾਨੀ ਜਿੱਥੇ ਚੰਡੀਗੜ੍ਹ ਦੀ ਝਾਕੀ ਸ਼ਾਮਲ ਸੀ, ਉੱਥੇ ਪੰਜਾਬ ਦੀ ਇਤਿਹਾਸਕ ਝਾਕੀ ਵੀ ਇਸ ਦਾ ਸ਼ਿੰਗਾਰ ਸੀ। ਤੇ ਇਸ ਨੱਬੇ ਮਿੰਟ ਦੀ ਪਰੇਡ ਦੇ ਵਿੱਚ ਵੱਖੋ ਵੱਖ ਤੀਹ ਦੇ ਕਰੀਬ ਵੱਖ-ਵੱਖ ਝਾਕੀਆਂ ਇਹਦਾ ਸ਼ਿੰਗਾਰ ਸੀ ਜੀ, ਜਿਹਦੇ ਵਿੱਚੋਂ ਅਸੀਂ ਜੇਕਰ ਅਹਿਮ ਗੱਲ ਕਰੀਏ ਤਾਂ ਉਹਦੇ ਵਿੱਚ ਸਾਡੀ ਪੰਜਾਬ ਦੀ ਝਾਕੀ ਅਹਿਮ ਤੌਰ ਤੇ ਸ਼ਾਮਲ ਸੀ, ਜਿਹਦੇ ਵਿੱਚ ਨਦੀਆਂ, ਨਾਲੇ, ਦਰਿਆ, ਚੋਏ ਇਹ ਤਾਂ ਅਸੀਂ ਜ਼ਹਿਰੀ ਗੰਧਲੇ ਕਰ ਲਏ, ਧਰਤੀ ਹੇਠਲਾ ਪਾਣੀ ਵੀ ਹੁਣ ਅਸੀਂ ਜ਼ਹਿਰੀ ਕਰ ਲਿਆ, ਤੇ ਉਹ ਵੀ ਇਹੋ ਜਿਹੇ ਜ਼ਿਲ੍ਹਿਆਂ ਦਾ, ਉਹਦੇ ਵਿੱਚ ਨਾ ਹੀ ਰੋਪੜ ਵਰਗੇ ਜ਼ਿਲ੍ਹੇ ਦਾ। ਹੁਣ ਆਪਾਂ ਅੰਮ੍ਰਿਤਸਰ, ਲੁਧਿਆਣੇ ਦੀ ਗੱਲ ਕਰੀਏ ਤਾਂ ਸਮਝ ਵੀ ਆਵੇ, ਹਾਲਾਂਕਿ ਜੀ ਇੰਡਸਟਰੀ ਸੀ, ਲਾਲਚ ਸੀ ਜੀ, ਰੋਪੜ ਵਰਗੇ ਜ਼ਿਲ੍ਹੇ 'ਚ ਧਰਤੀ ਹੇਠਲਾ ਪਾਣੀ ਪੀਣ ਨਾਲ ਕੈਂਸਰ ਦਾ ਖਤਰਾ ਕਈ ਗੁਣਾ ਜ਼ਿਆਦਾ ਵੱਧ ਗਿਆ। ਪੰਜਾਬ ਦੇ ਚਾਰ ਜ਼ਿਲ੍ਹੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੇ ਰੋਪੜ, ਕਹਿੰਦੇ ਇਹਨਾਂ 'ਚ ਧਰਤੀ ਹੇਠਲੇ ਪਾਣੀ 'ਚ ਇਸ ਕਦਰ ਪ੍ਰਦੂਸ਼ਣ ਫੈਲ ਚੁੱਕਿਆ ਹੈ ਕਿ ਉਹ ਕੈਂਸਰ ਦਾ ਕਾਰਨ ਬਣਦਾ ਜਾ ਰਿਹਾ ਹੈ। ਐਸ ਵਾਈ ਐਲ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਹਿਲੀ ਬੈਠਕ ਹੋਣੀ ਹੈ। ਪਹਿਲੀ ਬੈਠਕ 'ਚ ਇਸ ਵਾਰ ਕੇਂਦਰੀ ਮੰਤਰੀ ਸਾਹਿਬ, ਕੇਂਦਰੀ ਨੁਮਾਇੰਦੇ ਸ਼ਾਮਲ ਨਹੀਂ ਹੋਣਗੇ, ਪੰਜਾਬ ਤੇ ਹਰਿਆਣਾ ਹੀ ਸ਼ਾਮਲ ਹੋਣਗੇ। ਕਹਿੰਦੇ ਜੀ ਕੇਂਦਰੀ ਮੰਤਰੀ ਨੇ ਕਹਿ ਦਿੱਤਾ ਕਿ ਦੋਵੇਂ ਸੂਬੇ ਬੈਠ ਕੇ ਨਿਬੇੜ ਲਓ, ਅਸੀਂ ਸਹਿਯੋਗ ਲਈ ਤਿਆਰ ਹਾਂ, ਤੁਹਾਡਾ ਕੋਈ ਸਮਝੌਤਾ ਨਹੀਂ। ਇੱਕ ਪਾਸੇ ਹਰਿਆਣਾ, ਹਰਿਆਣਾ 'ਚ ਬੀਜੇਪੀ ਦੀ ਸਰਕਾਰ ਤੇ ਉਹ ਤਾਂ ਮਤਲਬ ਕਿ ਕੇਂਦਰ ਦੀ ਉਹ ਗੱਲ ਕਰਨਗੇ, ਪਰ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਕਿਹਦੀ ਹੈ? ਪੰਜਾਬ ਸਰਕਾਰ ਪੰਜਾਬ ਦੀ ਸਰਕਾਰ ਹੈ, ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੀ, ਵੋਟਰਾਂ ਦੀ, ਲੋਕਾਂ ਦੀ ਸਰਕਾਰ ਹੈ। ਪੰਜਾਬ ਸਰਕਾਰ ਸਰਕਾਰ ਹੈ, ਪੰਜਾਬ ਸਰਕਾਰ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਸਰਕਾਰ ਹੈ ਜਾਂ ਪੰਜਾਬ ਸਰਕਾਰ ਅਮਿਤ ਸ਼ਾਹ, ਨਰਿੰਦਰ ਮੋਦੀ ਦੀ ਸਰਕਾਰ ਹੈ? ਜਦੋਂ ਜਦੋਂ ਸ਼ੰਭੂ ਟੱਪ ਕੇ ਸਾਡੀ ਸਰਕਾਰ ਦਿੱਲੀ ਜਾਂਦੀ ਆ, ਰੰਗ ਉੱਡ ਜਾਂਦਾ। ਉੱਥੋਂ ਅਮਿਤ ਸ਼ਾਹ ਦੇ ਘਰੋਂ ਨਿਕਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਬਦ ਨਹੀਂ ਲੱਭਦੇ ਬੋਲਣ ਲਈ, ਜ਼ੁਬਾਨ ਲੜਖੜਾਉਣ ਲੱਗ ਜਾਂਦੀ ਹੈ, ਦਮ ਟੁੱਟ ਜਾਂਦਾ ਹੈ, ਲੈਵਲ ਪਿੱਚ ਥੱਲੇ ਆ ਜਾਂਦੀ ਹੈ, ਸੁਰ ਨੀਵੇਂ ਹੋ ਜਾਂਦੇ ਨੇ। ਜਿਵੇਂ ਪੰਜਾਬ ਦੀਆਂ ਸਟੇਜਾਂ ਤੋਂ ਬੁੜਕਦੇ ਹੋ, ਜਿਵੇਂ ਪੰਜਾਬ ਦੀਆਂ ਰੈਲੀਆਂ 'ਚ ਬੁੜਕਦੇ ਹੋ, ਜਿਵੇਂ ਪੰਜਾਬ 'ਚ ਵਿਰੋਧੀ ਲੀਡਰਾਂ ਨੂੰ ਐ ਤਾਨਿਆਂ ਮਿਹਣਿਆਂ ਨਾਲੇ ਘੇਰਦੇ ਹੋ, ਜੇ ਕੰਮ ਨਾਲ ਘੇਰਿਆ ਹੁੰਦਾ ਤਾਂ ਲੋਕ ਬੋਲਦੇ ਗੱਲਾਂ।
ਉਹ ਉਹ ਰੰਗ ਤਰੀਕਾ ਵੀ ਦਿੱਲੀ ਜਾ ਕੇ ਨਜ਼ਰ ਨਹੀਂ ਆਉਂਦਾ ਤੇ ਮੁੱਦਿਆਂ ਲਈ ਤਾਂ ਚਰਚਾ ਵੀ ਕੀ ਹੋਣੀ ਹੈ। ਇਸ ਲਈ ਇਹ ਨਵਾਂ ਸਵਾਲ ਖੜ੍ਹਾ ਹੋ ਰਿਹਾ ਹੈ ਕਿ ਸਤਾਈ ਜਨਵਰੀ ਨੂੰ ਜਿਹੜੀ ਬੈਠਕ ਹੋਊਗੀ, ਉਸ ਬੈਠਕ ਦੇ ਵਿੱਚ ਪੰਜਾਬ ਦੀ ਸਰਕਾਰ ਬੈਠੂਗੀ ਕਿ ਅਮਿਤ ਸ਼ਾਹ ਦੇ ਦੋ ਨੁਮਾਇੰਦੇ ਬੈਠਣਗੇ। ਸਤੱਤਰਵਾਂ ਗਣਤੰਤਰ ਦਿਵਸ, ਸਤੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਰਾਂ ਨੇ ਤਿਰੰਗਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਤੇ ਇਸ ਮੌਕੇ ਝਾਕੀਆਂ ਦਾ, ਫੌਜੀ ਤਾਕਤ ਦਾ ਹੈ ਉਹ ਸਾਰੀਆਂ ਪਰੇਡ ਹੋਈਆਂ, ਪ੍ਰਦਰਸ਼ਨ ਹੋਇਆ ਤੇ ਬੱਚਿਆਂ ਦੇ ਉੱਥੇ ਪ੍ਰੋਗਰਾਮ ਹੋਏ ਤੇ ਦੇਸ਼ ਭਰ ਦੇ ਵਿੱਚ ਸਟੇਟ ਪੱਧਰ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਗਣਤੰਤਰ ਦਿਵਸ ਦੇ ਸਮਾਗਮ ਹੋਏ। ਦਿੱਲੀ ਦੀ ਇਸ ਰਾਸ਼ਟਰੀ ਪਰੇਡ ਦੀ ਖਾਸੀਅਤ ਇਹ ਰਹੀ ਕਿ ਇਸ ਦੇ ਵਿੱਚ ਇਸ ਵਾਰ ਪੰਜਾਬ ਦੀ ਰਾਜਧਾਨੀ ਜਿੱਥੇ ਚੰਡੀਗੜ੍ਹ ਦੀ ਝਾਕੀ ਸ਼ਾਮਲ ਸੀ, ਉੱਥੇ ਪੰਜਾਬ ਦੀ ਇਤਿਹਾਸਕ ਝਾਕੀ ਵੀ ਇਸ ਦਾ ਸ਼ਿੰਗਾਰ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਝਾਕੀ ਇਸ ਰਾਸ਼ਟਰੀ ਪਰੇਡ ਦਾ ਹਿੱਸਾ ਬਣੀ। ਜੇ ਮੈਂ ਉਸ ਗਣਤੰਤਰ ਦਿਵਸ ਸਮਾਗਮ ਦੀ ਪਹਿਲਾਂ ਤੁਹਾਡੇ ਮੂਹਰੇ ਇੱਕ ਤਸਵੀਰ ਰੱਖਾਂ ਤਾਂ ਜੀ ਉਹ ਇਹ ਹੈ ਕਿ ਅੱਜ ਦਿੱਲੀ ਦੇ ਵਿੱਚ ਉਨੱਤੀ ਲੜਾਕੂ ਜਹਾਜ਼, ਜਿਹਦੇ ਵਿੱਚ ਸੰਦੂਰ, ਹੈਂ, ਬਜਰੰਗ, ਅਰਜੁਨ, ਹੈ ਨਾ, ਇਹ ਸਾਰੇ ਸ਼ਾਮਲ ਸੀ। ਨੱਬੇ ਮਿੰਟ ਦੀ ਪਰੇਡ ਸੀ ਤੇ ਜਿਹਦੇ ਵਿੱਚ ਤੀਹ ਝਾਕੀਆਂ ਸ਼ਾਮਲ ਸੀਗੀਆਂ। ਸੋ ਭਾਰਤ ਦੇ ਵਿੱਚ ਅੱਜ ਸਤੱਤਰਵਾਂ ਸਤੱਤਰਵਾਂ ਮਤਲਬ ਹੈ ਨਾ ਗਣਤੰਤਰ ਦਿਵਸ ਮਨਾਇਆ ਗਿਆ। ਦਿੱਲੀ ਦੇ ਕਰਤੱਵਿਆ ਪਥ ਦੇ ਉੱਤੇ ਕਹਿੰਦੇ ਜੀ ਪਰੇਡ ਹੋਈ ਤੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਹੋਰਾਂ ਨੇ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ। ਰਾਸ਼ਟਰਗਾਨ ਤੋਂ ਬਾਅਦ ਇੱਕੀ ਤੋਪਾਂ ਦੀ ਸਲਾਮੀ ਹੋਈ ਤੇ ਇਸ ਤੋਂ ਬਾਅਦ ਗਰੁੱਪ ਕੈਪਟਨ ਮਤਲਬ ਸ਼ੁਭਾਂਸ਼ੂ ਸ਼ੁਕਲਾ ਨੂੰ ਅਸ਼ੋਕ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਤੇ ਸਮਾਗਮ ਦੇ ਵਿੱਚ ਪਹਿਲੀ ਵਾਰ ਦੋ ਮੁੱਖ ਮਹਿਮਾਨ ਸੀ ਜਿਹੜੇ ਉਹ ਯੂਰੋਪੀਅਨ ਪਰਿਸ਼ਦ ਨਾਲ ਸੰਬੰਧਿਤ ਸੀਗੇ, ਉਹ ਦੋਵਾਂ ਦੀ ਇਹ ਮੌਜੂਦਗੀ ਸੀਗੀ। ਤੇ ਪਰੇਡ 'ਚ ਤਿੰਨੋਂ ਫੌਜਾਂ ਫੌਜਾਂ ਨੇ, ਮਤਲਬ ਸਾਡੀ ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ, ਤਿੰਨੋਂ ਫੌਜਾਂ ਨੇ ਆਪਣੀਆਂ ਆਪਣੀਆਂ ਤਾਕਤਾਂ ਦਾ ਦਿਖਾਵਾ ਕੀਤਾ, ਪ੍ਰਗਟਾਵਾ ਕੀਤਾ। ਏਅਰ ਫੋਰਸ ਦੇ ਵਿੱਚ ਰਫੇਲ, ਜਗੁਆਰ, ਮਿਗ ਉਨੱਤੀ, ਹੈ ਨਾ, ਸੁਖਮਈ ਸਮੇਤ ਉਨੱਤੀ ਏਅਰਕ੍ਰਾਫਟ ਸ਼ਾਮਲ ਸੀ ਨਾ, ਸੰਦੂਰ, ਬਜਰੰਗ, ਅਰਜੁਨ, ਹੈ ਨਾ, ਇਹ ਸਾਰੇ ਵੀ ਸ਼ਾਮਲ ਸੀਗੇ। ਫਿਰ ਮਿਜ਼ਾਈਲਾਂ, ਬੈਟਲ ਏਅਰਕ੍ਰਾਫਟ, ਹੈ ਨਾ, ਫਿਰ ਨਵੀਂ ਬਟਾਲੀਅਨ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਹੜੀ ਮਤਲਬ ਇਸਤੇਮਾਲ ਕੀਤੀਆਂ ਗਈਆਂ, ਉਹ ਸਾਰਾ ਸਿਸਟਮ ਕਹਿੰਦੇ ਜੀ ਉਹ ਸਾਰਾ ਕੁਝ ਸ਼ਾਮਲ ਸੀਗਾ।
ਫਿਰ ਹੈ ਨਾ ਇਹਦੇ ਵਿੱਚ ਮਤਲਬ ਵੱਖੋ ਵੱਖ ਉਹ ਸਾਰੀਆਂ ਸ਼ਕਤੀਆਂ, ਤੇ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੇ ਰਾਸ਼ਟਰ ਰੱਖਿਆ ਮੰਤਰੀ ਰਾਜਨਾਥ ਸਿੰਘ, ਉਪ ਰਾਸ਼ਟਰਪਤੀ ਰਾਧਾ ਕ੍ਰਿਸ਼ਨ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਤੇ ਹੋਰ ਵੱਡੀ ਗਿਣਤੀ ਦੇ ਵਿੱਚ ਖਾਸ ਮਹਿਮਾਨ ਇਸ ਪਰੇਡ ਨੂੰ ਦੇਖਣ ਦੇ ਲਈ ਉੱਥੇ ਪਹੁੰਚੇ। ਤੇ ਇਸ ਨੱਬੇ ਮਿੰਟ ਦੀ ਪਰੇਡ ਦੇ ਵਿੱਚ ਵੱਖੋ ਵੱਖ ਤੀਹ ਦੇ ਕਰੀਬ ਵੱਖ ਵੱਖ ਝਾਕੀਆਂ ਇਹਦਾ ਸ਼ਿੰਗਾਰ ਸੀਗੀਆਂ, ਜਿਹਦੇ ਵਿੱਚੋਂ ਅਸੀਂ ਜੇਕਰ ਅਹਿਮ ਗੱਲ ਕਰੀਏ ਤਾਂ ਉਹਦੇ ਵਿੱਚ ਸਾਡੀ ਪੰਜਾਬ ਦੀ ਝਾਕੀ ਅਹਿਮ ਤੌਰ ਤੇ ਸ਼ਾਮਲ ਸੀ, ਜਿਹਦੇ ਵਿੱਚ ਇੱਕ ਵਿਲੱਖਣ ਏਕੇ ਦਾ, ਸਾਂਝੀਵਾਲਤਾ ਦਾ, ਕੁਰਬਾਨੀ ਦਾ ਹੈ ਨਾ ਉਹ ਪ੍ਰਗਟਾਵਾ ਸੀਗਾ ਉਸ ਝਾਕੀ ਦੇ ਵਿੱਚ। ਸੋ ਦਿੱਲੀ ਦੇ ਕਰਤੱਵਿਆ ਪਥ ਦੇ ਉੱਤੇ ਕਹਿੰਦੇ ਪੰਜਾਬ ਦੀ ਝਾਕੀ ਖਿੱਚ ਦਾ ਕੇਂਦਰ ਰਹੀ। ਮਾਨਵਤਾ, ਬਲਿਦਾਨ ਤੇ ਸਿੱਖ ਸਿਧਾਂਤਾਂ ਦਾ ਸੁਨੇਹਾ ਦੇਣ ਵਾਲੀ ਇਸ ਝਾਕੀ ਨੂੰ ਦੇਖਦਿਆਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਹੈਂ ਉਸ ਦਾ ਹੱਥਾਂ ਨਾਲ ਮਤਲਬ ਹੱਥ ਜੋੜ ਕੇ, ਹੱਥ ਹਿਲਾ ਕੇ ਹੈਂ ਉਸ ਦਾ ਸਵਾਗਤ ਕੀਤਾ। ਤੇ ਚੀਫ ਗੈਸਟ ਜਿਹੜੇ ਆਏ ਹੋਏ ਸੀਗੇ ਵਿਦੇਸ਼ੀ, ਉਹ ਵੀ ਉਸ ਝਾਕੀ ਮੌਕੇ ਨਾਲ ਦਿਆਂ ਤੋਂ ਜਾਣਕਾਰਾਂ ਤੋਂ ਜਾਣਕਾਰੀ ਲੈ ਰਹੇ ਸੀ ਉਹਦੇ ਬਾਰੇ। ਕਹਿੰਦੇ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਝਾਕ ਇਸ ਮਤਲਬ ਜਿਹੜੀ ਝਾਕੀ ਸੀਗੀ ਉਹਦੇ ਵਿੱਚ ਬਕਾਇਦਾ ਤੌਰ 'ਤੇ ਉਹਨਾਂ ਦਾ ਬਲੀਦਾਨ ਦਿਖਾਇਆ ਗਿਆ। ਉਹਨਾਂ ਦੇ ਨਾਲ ਨਾਲ ਬਕਾਇਦਾ ਉਹਦੇ ਦੋ ਤਿੰਨ ਹਿੱਸੇ ਸੀਗੇ ਉਸ ਝਾਕੀ ਦੇ ਵੱਖੋ ਵੱਖ ਪੜਾਵਾਂ। ਜੇ ਅਸੀਂ ਮੂਹਰੇ ਪਾਸੇ ਟਰੈਕਟਰ ਵਾਲੇ ਪਾਸਿਓਂ ਦੇਖੀਏ ਤਾਂ ਉਹਦੇ ਵਿੱਚ ਮਤਲਬ ਕਿ ਇੱਕ ਤਰੀਕਾ ਤਾਂ ਇਹ ਸੀਗਾ ਕਿ ਜਿਹਦੇ ਵਿੱਚ ਬਕਾਇਦਾ ਕੀਰਤਨ ਦਿਖਾਇਆ ਗਿਆ ਮੂਹਰੇ, ਫਿਰ ਉਹਦੇ ਵਿੱਚ ਇੱਕ ਹੱਥ ਦਾ ਚਿੰਨ੍ਹ ਸੀਗਾ ਜਿਹੜਾ ਸਾਂਝੀਵਾਲਤਾ ਦੇ ਪ੍ਰਤੀਕ ਵਜੋਂ ਉਸ ਦਾ ਪ੍ਰਗਟਾਵਾ ਸੀਗਾ। ਸੋ ਇਹ ਇਹ ਸਾਰਾ ਜਿੱਥੇ ਦ੍ਰਿਸ਼ ਸੀਗਾ ਉੱਥੇ ਹੀ ਉਹਦੇ ਵਿੱਚ ਮਤਲਬ ਬਕਾਇਦਾ ਤੌਰ 'ਤੇ ਅਧਿਕਾਰੀਆਂ ਨੇ ਜਾਣਕਾਰੀ ਇਸ ਗੱਲ ਦੀ ਵੀ ਦਿੱਤੀ ਕਿ ਇਹਦੇ ਵਿੱਚ ਬਕਾਇਦਾ ਤਿੰਨੋਂ ਜਿਹੜੀਆਂ ਨਾਲ ਕੁਰਬਾਨੀਆਂ ਅਹਿਮ ਤੌਰ 'ਤੇ ਉੱਭਰ ਕੇ ਆਉਂਦੀਆਂ ਨੇ ਗੁਰੂ ਸਾਹਿਬ ਦੇ ਹਵਾਲੇ ਨਾਲ, ਕਿ ਕਿਉਂਕਿ ਉਹਨਾਂ ਦਾ ਵੀ ਬਲੀਦਾਨ ਦਿਵਸ ਨਾਲ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸੋ ਉਹਨਾਂ ਦੇ ਬਲੀਦਾਨ ਦਾ ਵੀ ਪ੍ਰਗਟਾਵਾ ਇਹਦੇ ਵਿੱਚ ਹੈਗਾ। ਸੋ ਕਹਿੰਦੇ ਟਰੈਕਟਰ ਵਾਲੇ ਪਾਸੇ ਸ਼ੁਰੂ 'ਚ ਜਿਹੜਾ ਹੱਥ ਦਿਖਾਇਆ ਗਿਆ ਹੈ ਨਾ, ਉਹ ਧਾਰਮਿਕ ਆਜ਼ਾਦੀ ਦਾ ਹੈ ਨਾ, ਸਾਂਝੀਵਾਲਤਾ ਦਾ ਕਹਿੰਦੇ ਉਹਦਾ ਪ੍ਰਤੀਕ ਵਜੋਂ ਸੀਗਾ। ਅਤੇ ਇਸੇ ਤਰ੍ਹਾਂ ਦੂਸਰੇ ਧਰਮਾਂ ਦਾ ਜਿਹੜਾ ਸਤਿਕਾਰ ਹੈ, ਦੂਸਰੇ ਧਰਮਾਂ ਲਈ ਜਿਹੜੀ ਕੁਰਬਾਨੀ ਹੈ, ਉਸ ਦੇ ਪ੍ਰਤੀਕ ਵਜੋਂ ਵੀ ਇਸ ਨੂੰ ਸ਼ਾਮਲ ਕੀਤਾ ਗਿਆ। ਫਿਰ ਪਿਛਲੇ ਪਾਸੇ ਖੰਡਾ ਸਾਹਿਬ ਦਾ ਨਿਸ਼ਾਨ ਹੈ, ਉਸ ਦੇ ਨਾਲ ਸੀਸਗੰਜ ਸਾਹਿਬ ਦਿੱਲੀ ਦਾ ਉਹ ਸਥਾਨ, ਉਹਦਾ ਮਾਡਲ ਸੀਗਾ ਗੁਰੂ ਘਰ ਦਾ ਜਿੱਥੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਅਤੇ ਫਿਰ ਇਸੇ ਤਰ੍ਹਾਂ ਇੱਕ ਪਾਸੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਹੋਰਾਂ ਦੀ ਸ਼ਹਾਦਤ ਨੂੰ ਦਿਖਾਇਆ ਪ੍ਰਗਟਾਇਆ ਗਿਆ।
ਸੋ ਇਸ ਤਰ੍ਹਾਂ ਦਿੱਲੀ ਦੀ ਇਸ ਸਤੱਤਰਵੇਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀ ਜਿਹੜੀ ਮਤਲਬ ਝਾਕੀ ਸੀਗੀ ਹੈ ਨਾ, ਉਹ ਕਾਫੀ ਖਿੱਚ ਦਾ ਕੇਂਦਰ ਰਹੀ, ਜਦੋਂ ਕਿ ਪੰਜਾਬ ਦਾ ਝਾਕੀ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਵੀ ਕੇਂਦਰ ਨਾਲ ਪੇਚ ਵੀ ਫਸਿਆ ਰਿਹਾ, ਖਾਸ ਕਰਕੇ ਭਗਵੰਤ ਮਾਨ ਸਰਕਾਰ ਦੇ ਹਵਾਲੇ ਨਾਲ, ਕਿਉਂਕਿ ਕੇਜਰੀਵਾਲ ਵਾਲਾ ਮਸਲਾ ਦਿੱਲੀ ਵਾਲਾ ਹੁੰਦਾ ਸੀ, ਅਸਰ ਪੰਜਾਬ ਤੇ ਪੈਂਦਾ ਸੀ। ਦੋ ਹਜ਼ਾਰ ਚੌਵੀ 'ਚ ਜਦੋਂ ਮਤਲਬ ਕਿ ਇਹ ਝਾਕੀ ਬਣਾਈ ਗਈ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ ਉਸ ਆਜ਼ਾਦੀ ਦੇ ਸੰਘਰਸ਼ 'ਚ ਕੁਰਬਾਨੀ ਨੂੰ ਲੈ ਕੇ, ਤਾਂ ਕਹਿੰਦੇ ਜੀ ਉਹ ਸ਼ਾਮਲ ਨਹੀਂ ਕੀਤੀ ਤੇ ਪੰਜਾਬ ਸਰਕਾਰ ਨੇ ਇਸ ਨੂੰ ਇਸ ਤਰੀਕੇ ਨਾਲ ਮੁੱਦਾ ਬਣਾਇਆ ਕਿ ਜਾਣਬੁੱਝ ਕੇ ਸ਼ਹੀਦਾਂ ਦਾ ਅਪਮਾਨ ਹੈ ਕੇਂਦਰ ਵੱਲੋਂ, ਤੇ ਉਹਨਾਂ ਨੇ ਉਹ ਝਾਕੀ ਫਿਰ ਪੰਜਾਬ ਭਰ 'ਚ ਘੁਮਾਈ ਤੇ ਇਸ ਲਈ ਮਤਲਬ ਉਹ ਟਕਰਾਅ ਵਾਲੀ ਸਥਿਤੀ ਵੀ ਬਣੀ। ਜਦੋਂ ਕਿ ਇਹ ਤੋਂ ਪਹਿਲਾਂ ਉਹ ਦਿਨ ਵੀ ਆਏ ਨੇ ਜਦੋਂ ਪੰਜਾਬ ਦੀ ਝਾਕੀ ਨੇ ਕਿੰਨੀਆਂ ਵਾਰ ਦਿੱਲੀ ਦੀ ਪਰੇਡ 'ਚ ਮੱਲਾਂ ਮਾਰੀਆਂ ਨੇ। ਤਿੰਨ ਵਾਰ ਤੋਂ ਵੱਧ ਅਵਾਰਡ ਤਾਂ ਪਿਛਲੇ ਦੌਰਾਨ ਜਿੱਤ ਚੁੱਕੀ ਹੈ ਪੰਜਾਬ ਦੀ ਝਾਕੀ ਨੂੰ, ਤਿੰਨ ਵਾਰ ਤਾਂ ਸਿੱਧਾ ਅਵਾਰਡ ਮਿਲ ਚੁੱਕਿਆ। ਅਪ੍ਰੈਲ ਦੋ ਹਜ਼ਾਰ ਉੱਨੀ 'ਚ ਜਲਿਆਂਵਾਲੇ ਹੱਤਿਆਕਾਂਡ ਦੀ ਜਿਹੜੀ ਸ਼ਤਾਬਦੀ ਵਾਲੀ ਸਾਲਗਿਰਾ ਸੀਗੀ ਜਿਹੜੀ, ਉਸ ਨੂੰ ਸਮਰਪਿਤ ਜਿਹੜੀ ਸ਼ਰਧਾ ਝਾਕੀ ਸੀਗੀ ਉਹ, ਤੇ ਤੀਸਰਾ ਅਵਾਰਡ ਮਿਲਿਆ ਸੀ। ਇਹ ਇਹ ਮਤਲਬ ਕਿ ਕਹਿੰਦੇ ਦਿੱਲੀ ਦੇ ਵਿੱਚ ਬਕਾਇਦਾ ਤੌਰ 'ਤੇ ਰੱਖਿਆ ਮੰਤਰੀ ਨੇ ਫਿਰ ਉਹ ਇਨਾਮ ਨਿਰਮਲਾ ਸੀਤਾਰਮਣ ਵੱਲੋਂ ਪ੍ਰਦਾਨ ਕੀਤਾ ਗਿਆ ਸੀਗਾ। ਤੇ ਇਹ ਇਸੇ ਤਰ੍ਹਾਂ ਸੂਚਨਾ ਤੇ ਜਨਸੰਪਰਕ ਵਿਭਾਗ ਦੇ ਸਕੱਤਰ ਨੇ ਕਹਿੰਦੇ ਜੀ ਗੁਰਕੀਰਤ ਕਿਰਪਾਲ ਸਿੰਘ, ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਉਹਨੂੰ ਹਾਸਲ ਕੀਤਾ ਸੀਗਾ ਤੇ ਉੱਨੀ ਸੌ ਸਤਾਹਠ ਦੇ ਵਿੱਚ ਵੀ, ਉੱਨੀ ਸੌ ਬਿਆਸੀ 'ਚ ਵੀ ਪੰਜਾਬ ਦੀ ਝਾਕੀ ਨੂੰ ਇਨਾਮ ਮਿਲਿਆ। ਸੋ ਇਸ ਲਈ ਪੰਜਾਬ ਦੀ ਝਾਕੀ ਜਿੱਥੇ ਇਸ ਪਰੇਡ ਦਾ ਖਿੱਚ ਦਾ ਕੇਂਦਰ ਵੀ ਰਹਿੰਦੀ ਹੈ, ਉੱਥੇ ਹੀ ਮਤਲਬ ਕਿ ਵਿਵਾਦ ਵੀ ਕਈ ਵਾਰ ਸਾਹਮਣੇ ਉੱਭਰ ਕੇ ਆਇਆ। ਪਰ ਇਸ ਵਾਰ ਝਾਕੀ ਸ਼ਾਮਲ ਸੀ, ਪੰਜਾਬ ਦੀ ਉਹ ਨਹੀਂ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਵੀ। ਪਰ ਅਸੀਂ ਮਨਾ ਰਹੇ ਹਾਂ ਗਣਤੰਤਰ ਦਿਵਸ, ਮਤਲਬ ਇੱਕ ਤਰ੍ਹਾਂ ਨਾਲ ਜੇ ਆਪਾਂ ਸਹੀ ਰੂਪ 'ਚ ਕਹੀਏ ਕਿ ਅੱਜ ਤੋਂ ਸਾਡਾ ਸਿਸਟਮ, ਸਾਰਾ ਸੰਵਿਧਾਨ ਲਾਗੂ ਹੋਇਆ। ਕੀ ਉਹ ਸੰਵਿਧਾਨ ਅਨੁਸਾਰ ਸਰਕਾਰਾਂ ਚੱਲਦੀਆਂ? ਕੀ ਉਸ ਸੰਵਿਧਾਨ ਅਨੁਸਾਰ, ਉਸ ਕਾਨੂੰਨ ਅਨੁਸਾਰ, ਕਾਨੂੰਨ ਦੇ ਰਾਖੇ, ਕਾਨੂੰਨ ਦੇ ਪਹਿਰੇਦਾਰ, ਕਾਨੂੰਨ ਦੇ ਘਾੜੇ ਉਸ ਅਨੁਸਾਰ ਚੱਲ ਰਹੇ ਨੇ? ਕੀ ਹਰ ਵਿਅਕਤੀ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਿਹਾ? ਕੀ ਇਹ ਦਿਨ ਸਿਰਫ ਮਨਾਉਣ ਲਈ ਨੇ ਕਿ ਅੰਦਰ ਝਾਤ ਮਾਰਨ ਲਈ ਵੀ ਨੇ? ਸੋ ਇਸ ਨੁਕਤਾ ਨਿਗਾਹ ਤੋਂ ਵੀ ਕਹਿੰਦੇ ਕਿ ਇਹ ਕੇਂਦਰ ਨੂੰ ਝਾਤ ਮਾਰ ਲੈਣੀ ਚਾਹੀਦੀ ਆ, ਸੂਬਿਆਂ ਸਰਕਾਰਾਂ ਨੂੰ ਝਾਤ ਮਾਰ ਲੈਣੀ ਚਾਹੀਦੀ ਹੈ, ਸਾਡੇ ਸਮੁੱਚੇ ਸਿਆਸੀ ਜਮਾਤ ਨੂੰ, ਸਿਆਸੀ ਲੀਡਰਸ਼ਿਪ ਨੂੰ ਆਪਣੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਆ ਕਿ ਅਸੀਂ ਕਿੰਨੇ ਕੁ ਮਤਲਬ ਕਿ ਸੰਵਿਧਾਨ ਦੇ ਪੈਰੋਕਾਰ ਹੈ, ਸੰਵਿਧਾਨ ਦੇ ਰਾਖੇ ਹਾਂ, ਜਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨ ਦੀ ਇੱਛਾ ਸ਼ਕਤੀ ਨਾਲ ਤੁਰਦੇ ਹਾਂ। ਇਸ ਲੋਕਤੰਤਰ ਦੇ ਵਿੱਚ ਲੋਕਤੰਤਰ ਕਿੰਨੇ ਕੁ ਸਥਿਤੀ ਨਾਲ, ਮਜ਼ਬੂਤੀ ਨਾਲ ਖੜ੍ਹਾ ਹੈ, ਇਸ ਦੇ ਉੱਤੇ ਵੀ ਅੰਤਰ ਝਾਤ ਦੀ ਇਸ ਸਮੇਂ ਲੋੜ ਹੁੰਦੀ ਹੈ। ਵਧਾਈ, ਠੀਕ ਹੈ, ਸੁਤੰਤਰ ਸਤੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਪਰ ਸਵਾਲ ਇਹ ਵੱਡਾ ਹੈ ਕਿ ਕੀ ਮੁਲਕ ਦੇ ਵਿੱਚ ਵਸਦਾ ਹਰ ਵਸਨੀਕ ਹਰ ਧਰਮ, ਹਰ ਘੱਟ ਗਿਣਤੀ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਕਰਦੀ ਹੈ ਕਿ ਨਹੀਂ, ਕਿ ਉਸਦੇ ਅੰਦਰ ਕੋਈ ਡਰ, ਸਹਿਮ, ਫਿਕਰ, ਕੋਈ ਵੰਗਾਰ, ਕੋਈ ਚੁਣੌਤੀ, ਕੋਈ ਲਲਕਾਰ ਕੁਛ ਖੜ੍ਹਾ ਅੰਦਰ? ਜੇ ਇਹ ਸਾਰਾ ਕੁਛ ਨਾ ਕੁਛ ਹੈ ਸਿਸਟਮ ਦੇ ਖਿਲਾਫ, ਸਰਕਾਰ ਦੇ ਖਿਲਾਫ, ਫਿਰ ਸਾਨੂੰ ਝਾਤ ਮਾਰਨ ਦੀ ਲੋੜ ਹੈ। ਸਤੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਜੇ ਅਸੀਂ ਇਸ ਰਿਪੋਰਟ ਦੇ ਹਵਾਲੇ ਨਾਲ ਚਰਚਾ ਕਰ ਰਹੇ ਹੋਈਏ ਕਿ ਭਾਰਤ ਮੁਲਕ ਦੇ ਪ੍ਰਮੁੱਖ ਸੂਬੇ, ਜਿਹਦਾ ਨਾਮ ਹੀ ਪਾਣੀ ਦਾ ਆਧਾਰਿਤ ਹੋਵੇ, ਪੰਜ ਦਰਿਆਵਾਂ ਦੀ ਧਰਤੀ ਹੋਵੇ ਪੰਜਾਬ, ਉਸ ਸੂਬੇ ਦੇ ਵਸਨੀਕਾਂ ਨੂੰ ਇਸ ਗੱਲ ਦਾ ਭੈ ਹੋਵੇ ਕਿ ਵੀ ਨਦੀਆਂ, ਨਾਲੇ, ਦਰਿਆ, ਚੋਏ ਇਹ ਤਾਂ ਅਸੀਂ ਜ਼ਹਿਰੀ ਗੰਧਲੇ ਕਰ ਲਏ, ਕੋਈ ਗੱਲ ਨਹੀਂ, ਧਰਤੀ ਹੇਠਲਾ ਪਾਣੀ ਪੀ ਕੇ ਜੀ ਲਾਂਗੇ, ਤਾਂ ਉਹਨਾਂ ਲਈ ਇਸ ਸਮੇਂ ਸਤੱਤਰ ਸਾਲਾਂ ਦੇ ਬਾਅਦ ਵੀ ਇਹ ਸਵਾਲ ਖੜ੍ਹਾ ਹੋਵੇ ਕਿ ਨਹੀਂ, ਧਰਤੀ ਹੇਠਲਾ ਪਾਣੀ ਵੀ ਹੁਣ ਅਸੀਂ ਜ਼ਹਿਰੀ ਕਰ ਲਿਆ, ਤੇ ਉਹ ਵੀ ਇਹੋ ਜਿਹੇ ਜ਼ਿਲ੍ਹਿਆਂ ਦਾ, ਉਹਦੇ ਵਿੱਚ ਨਾ ਹੀ ਰੋਪੜ ਵਰਗੇ ਜ਼ਿਲ੍ਹੇ ਦਾ ਵੀ। ਹੁਣ ਆਪਾਂ ਅੰਮ੍ਰਿਤਸਰ, ਲੁਧਿਆਣੇ ਦੀ ਗੱਲ ਕਰੀਏ ਤਾਂ ਸਮਝ ਵੀ ਆਵੇ, ਹਾਲਾਂਕਿ ਜੀ ਇੰਡਸਟਰੀ ਸੀ, ਲਾਲਚ ਸੀ ਜੀ, ਰੋਪੜ ਵਰਗੇ ਜ਼ਿਲ੍ਹੇ 'ਚ ਵੀ ਧਰਤੀ ਹੇਠਲਾ ਪਾਣੀ ਪੀਣ ਨਾਲ ਕੈਂਸਰ ਦਾ ਖਤਰਾ ਕਈ ਗੁਣਾ ਜ਼ਿਆਦਾ ਵੱਧ ਗਿਆ। ਇਹ ਰਿਪੋਰਟ ਧਿਆਨ ਮੰਗਦੀ ਹੈ। ਮੇਰੇ ਮੂਹਰੇ ਰਿਪੋਰਟ ਪਈ ਹੈ। ਪੀਈਸੀ ਦੇ ਵਿਗਿਆਨੀਆਂ ਨੇ ਇੱਕ ਮਤਲਬ ਰਿਸਰਚ ਰਿਪੋਰਟ ਕਹਿ ਸਕਦੇ ਹਾਂ, ਖੋਜੀ ਰਿਪੋਰਟ ਕਹਿ ਸਕਦੇ ਹਾਂ, ਸਰਵੇ ਰਿਪੋਰਟ ਕਹਿ ਸਕਦੇ ਹਾਂ। ਉਹਨਾਂ ਨੇ ਗਰਾਊਂਡ ਤੇ ਜਾ ਕੇ ਲਗਭਗ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਰੋਪੜ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਿੰਨ ਸੌ ਦੇ ਕਰੀਬ ਸੈਂਪਲ ਇਕੱਠੇ ਕੀਤੇ ਧਰਤੀ ਹੇਠਲੇ ਪਾਣੀ ਦੇ, ਜਿਹਦੇ ਵਿੱਚੋਂ ਗੱਲ ਨਿਕਲ ਕੇ ਆਈ ਕਿ ਬਿਲਕੁਲ ਧਰਤੀ ਹੇਠਲੇ ਇਸ ਖੇਤਰ ਦੇ ਪਾਣੀ ਨਾਲ ਵੀ ਕੈਂਸਰ ਦਾ ਖਤਰਾ ਕਈ ਗੁਣਾ ਵੱਧ ਰਿਹਾ। ਪੰਜਾਬ ਦੇ ਚਾਰ ਜ਼ਿਲ੍ਹੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੇ ਰੋਪੜ, ਕਹਿੰਦੇ ਇਹਨਾਂ 'ਚ ਧਰਤੀ ਹੇਠਲੇ ਪਾਣੀ 'ਚ ਇਸ ਕਦਰ ਪ੍ਰਦੂਸ਼ਣ ਫੈਲ ਚੁੱਕਿਆ ਹੈ ਕਿ ਉਹ ਕੈਂਸਰ ਦਾ ਕਾਰਨ ਬਣਦਾ ਜਾ ਰਿਹਾ। ਇਹ ਗੰਭੀਰ ਚਿੰਤਾ ਦਾ ਵਿਸ਼ਾ। ਪੰਜਾਬ ਇੰਜੀਨੀਅਰਿੰਗ ਕਾਲਜ ਪੀਈਸੀ, ਉਹਨਾਂ ਦੇ ਵਿਗਿਆਨੀਆਂ ਨੇ ਕਹਿੰਦੇ ਬਕਾਇਦਾ ਤੌਰ ਤੇ ਸੂਬੇ ਦੇ ਛੇ ਜ਼ਿਲ੍ਹਿਆਂ ਵਿੱਚ ਕੀਤੀ ਗਈ ਇੱਕ ਵਿਸਤਾਰਤ ਖੋਜ ਰਿਪੋਰਟ 'ਚੋਂ ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਕੜੇ ਸਾਡੇ ਸਾਹਮਣੇ ਲਿਆਂਦੇ ਨੇ। ਕਹਿੰਦੇ ਉਹਨਾਂ ਨੇ ਇਹਦੇ ਦੌਰਾਨ ਦੋ ਸੌ ਇਕਿਆਸੀ ਤੋਂ ਵੱਧ ਸੈਂਪਲ ਲਏ ਪਾਣੀ, ਧਰਤੀ ਹੇਠਲੇ ਪਾਣੀ ਦੇ, ਤੇ ਉਹ ਸੈਂਪਲ ਲੈਣ ਤੋਂ ਬਾਅਦ ਉਹਨਾਂ ਨੇ ਜਦੋਂ ਉਹਦੀ ਜਾਂਚ ਕੀਤੀ ਤਾਂ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ। ਇਸ ਪਾਣੀ ਦੇ ਵਿੱਚ ਕਈ ਭਾਰੀ ਧਾਤਾਂ, ਕਈ ਕੈਮੀਕਲ, ਅਜਿਹੇ ਕੈਮੀਕਲ, ਅਜਿਹੀਆਂ ਧਾਤਾਂ ਜਿਹੜੀਆਂ ਪਾਣੀ ਨੂੰ ਜੇ ਤੁਸੀਂ ਮਤਲਬ ਟਰੀਟ ਵੀ ਕਰ ਲੈਂਦੇ ਹੋ, ਟਰੀਟਮੈਂਟ ਪਲਾਂਟ 'ਚੋਂ ਵੀ ਲੰਘਾ ਲੈਂਦੇ ਹੋ, ਹਾਈ ਟੈਕਨੋਲੋਜੀ ਦੇ ਟਰੀਟਮੈਂਟ 'ਚੋਂ ਵੀ ਲੰਘਾ ਲੈਂਦੇ ਹੋ, ਤਾਂ ਵੀ ਉਹ ਧਾਤਾਂ ਦਾ ਅਸਰ, ਉਹ ਪ੍ਰਦੂਸ਼ਣ ਦਾ ਅਸਰ, ਉਹ ਕੈਮੀਕਲ ਦਾ ਅਸਰ ਖਤਮ ਨਹੀਂ ਹੁੰਦਾ, ਤੇ ਨਤੀਜਾ ਫਿਰ ਉਸ ਪਾਣੀ ਦੀ ਪੀਣ 'ਚ, ਖਾਣ 'ਚ ਵਰਤੋਂ ਕਰਨ ਵਾਲਿਆਂ ਲਈ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਇਹਦੇ ਵਿੱਚ ਜਿਵੇਂ ਨਾਈਟ੍ਰੇਟ ਕਹਿੰਦੇ ਉਹ ਕਾਫੀ ਮਾਤਰਾ 'ਚ ਮਿਲਦਾ ਨਾਈਟ੍ਰੇਟ, ਫਿਰ ਇਹਦੇ ਵਿੱਚ ਸਲੇਨੀਅਮ ਕਹਿੰਦੇ ਕਾਫੀ ਮਾਤਰਾ 'ਚ ਮਿਲਦਾ, ਫਿਰ ਸੀਸਾ ਹੈ, ਫਿਰ ਡਾਈ ਇੰਡਸਟਰੀ ਵਾਲੇ ਉਹ ਰੰਗਾਂ ਦਾ ਅਸਰ ਹੈ ਨਾ, ਫਿਰ ਆ ਥਰਮਲ ਪਲਾਂਟਾਂ ਦਾ ਪ੍ਰਦੂਸ਼ਣ ਦਾ ਅਸਰ, ਇਹ ਕਾਫੀ ਕੁਛ ਹੈ। ਕਹਿੰਦੇ ਪੀਸੀ ਦੇ ਜਿਹੜੇ ਇੰਜੀਨੀਅਰਿੰਗ ਨੇ ਉਹਨਾਂ ਨੇ ਜਦੋਂ ਜਾਂਚ ਕੀਤੀ ਤਾਂ ਉਹਨਾਂ ਨੇ ਤੱਥ ਪਾਏ ਕਿ ਉਹ ਕਹਿੰਦੇ ਕਿ ਅਜਿਹੇ ਭਿਆਨਕ ਤੱਥ ਨੇ ਖੋਜ ਦੇ ਵਿੱਚ ਉੱਭਰ ਕੇ ਆਏ ਨੇ ਕਿ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੇ ਰੋਪੜ ਦੇ ਵਿੱਚ ਬਕਾਇਦਾ ਤੌਰ ਤੇ ਇਹ ਅਜਿਹੇ ਕੈਮੀਕਲ ਤੇ ਅਜਿਹੀਆਂ ਧਾਤਾਂ ਇਹਦੇ ਵਿੱਚੋਂ ਲੱਭੀਆਂ ਨੇ ਜਿਹਦੇ ਨਾਲ ਕੈਂਸਰ ਦੇ ਨਾਲ ਨਾਲ ਹੋਰ ਬਿਮਾਰੀਆਂ ਦਾ ਖਤਰਾ ਵੀ ਖੜ੍ਹਾ ਹੈ। ਉਹ ਕਹਿੰਦੇ ਪੰਜਾਬ 'ਚ ਜਲ ਪ੍ਰਦੂਸ਼ਣ, ਪਾਣੀ ਪ੍ਰਦੂਸ਼ਣ ਇੱਕ ਵੱਡੀ ਸਮੱਸਿਆ ਬਣ ਗਈ ਹੈ। ਅਸੀਂ ਉਹ ਕਹਿੰਦੇ ਕਿ ਦਰਿਆਵਾਂ 'ਚ ਵੀ, ਨਦੀਆਂ 'ਚ ਵੀ ਤੇ ਧਰਤੀ ਹੇਠਲੇ ਪਾਣੀ 'ਚ ਵੀ, ਤਿੰਨਾਂ ਨੂੰ ਅਸੀਂ ਜ਼ਹਿਰੀ ਤੇ ਪ੍ਰਦੂਸ਼ਿਤ ਕਰ ਲਿਆ, ਜਿਹਦਾ ਇਹ ਰਿਪੋਰਟ ਦਮ ਭਰਦੀ ਹੈ ਕਿ ਅਜਿਹੀਆਂ ਧਾਤਾਂ ਇਹਦੇ ਵਿੱਚੋਂ ਬੜੀਆਂ ਆਸਾਨੀ ਨਾਲ ਮਿਲ ਰਹੀਆਂ ਨੇ। ਕਹਿੰਦੇ ਜੀ ਮਤਲਬ ਜੇ ਆਪਾਂ ਗੱਲ ਕਰੀਏ ਤਾਂ ਹੌਟ ਸਪੌਟ ਜਿਹੜਾ ਏਰੀਆ ਸਭ ਤੋਂ ਜ਼ਿਆਦਾ, ਜਿਵੇਂ ਮੋਹਾਲੀ, ਕਹਿੰਦੇ ਮੋਹਾਲੀ ਖੇਤਰ 'ਚ ਬਹੁਤ ਜ਼ਿਆਦਾ, ਇਹਦਾ ਦੱਖਣੀ ਪੱਛਮੀ ਤੇ ਕੇਂਦਰੀ ਖੇ ਖੇਤਰ ਕਾਫੀ ਅਹਿਮ ਹੈ ਇਹਦੇ ਵਿੱਚ ਜਿੱਥੇ ਜ਼ਿਆਦਾ ਪ੍ਰਦੂਸ਼ਿਤ ਹੈ। ਰੋਪੜ ਦੱਖਣੀ ਪੱਛਮੀ ਤੇ ਦੱਖਣੀ ਪੂਰਬੀ ਖੇਤਰ ਲਗਭਗ, ਮਤਲਬ ਇਹਦੇ ਵਿੱਚ ਲੁਧਿਆਣਾ ਕੇਂਦਰੀ ਦੱਖਣੀ ਪੱਛਮੀ ਤੇ ਦੱਖਣੀ ਪੂਰਬੀ, ਲੁਧਿਆਣਾ ਤਾਂ ਜਿਹੜੇ ਮਰਜ਼ੀ ਪਾਸਿਓਂ ਕਰਕੇ ਦੇਖ ਲਓ। ਇਸੇ ਤਰ੍ਹਾਂ ਅੰਮ੍ਰਿਤਸਰ ਦੀ ਸਥਿਤੀ ਹੈ, ਇਸੇ ਤਰ੍ਹਾਂ ਜਲੰਧਰ ਦੀ ਹਾਲਾਤ ਹੈ। ਸੋ ਇਹਦੇ ਲਈ ਜ਼ਿੰਮੇਵਾਰ ਕੌਣ? ਇਕੱਲੀਆਂ ਸਰਕਾਰਾਂ ਨੂੰ ਜ਼ਿੰਮੇਵਾਰੀ ਦੇ ਕੇ ਕੀ ਅਸੀਂ ਆਪਣੇ ਆਪ ਨੂੰ ਮੁਕਤ ਕਰ ਸਕਦੇ ਹਾਂ? ਪੈਸੇ ਦਾ ਲਾਲਚ ਬੰਦੇ ਨੂੰ ਕਿਸ ਹੱਦ ਤੱਕ ਲੈ ਕੇ ਆ ਰਿਹਾ ਕਿ ਅਸੀਂ ਜੋ ਖੇਤ 'ਚ ਉਗਾ ਰਹੇ ਹਾਂ ਉਹ ਵੀ ਜ਼ਹਿਰੀ, ਜਿਹੜਾ ਲੋਕਾਂ ਦੇ ਵਰਤੋਂ ਲਈ ਅਸੀਂ ਚੀਜ਼ਾਂ ਉਗਾ ਰਹੇ ਹਾਂ, ਬਣਾ ਰਹੇ ਹਾਂ, ਇੰਡਸਟਰੀ 'ਚ ਬਣਾ ਰਹੇ ਹਾਂ, ਫੈਕਟਰੀਆਂ 'ਚ ਬਣਾ ਰਹੇ ਹਾਂ, ਉਹ ਵੀ ਉਹਦਾ ਅਸਰ ਅਸੀਂ ਲੋਕਾਂ ਨੂੰ ਮੋੜਵੇਂ ਰੂਪ 'ਚ। ਆਹ ਜੀਰਾ ਸ਼ਰਾਬ ਫੈਕਟਰੀ ਸਭ ਤੋਂ ਵੱਡੀ ਉਦਾਹਰਨ ਹੈ ਸਾਡੇ ਸਾਹਮਣੇ, ਬੰਦ ਕਰਕੇ ਭੱਜਣਾ ਪਿਆ, ਲੋਕਾਂ ਨੇ ਲੜਾਈ ਲੜੀ, ਮੋਟਰਾਂ 'ਚੋਂ ਪਾਣੀ ਦੇਖੋ। ਸੋ ਇਸ ਲਈ ਜਦੋਂ ਤੁਹਾਡੀ ਮਨਸ਼ਾ ਸਿਰਫ ਮਨੀ ਹੋ ਜਾਵੇ, ਪੈਸਾ ਹੋ ਜਾਵੇ, ਫਿਰ ਇਹ ਸਥਿਤੀ ਸਾਡੇ ਸਾਹਮਣੇ ਖੜ੍ਹੀ ਹੈ। ਸੋ ਮੈਂ ਤਾਂ ਅੱਜ ਇਹ ਰਿਪੋਰਟ ਨਾਲ ਗੱਲ ਕਰ ਰਿਹਾ ਕਿ ਅਸੀਂ ਇੱਕ ਪਾਸੇ ਨਿਯਮਾਂ ਦੇ, ਸਿਧਾਂਤ ਦੇ, ਸੰਵਿਧਾਨ ਦੇ, ਕਾਨੂੰਨ ਦੇ ਹਵਾਲੇ ਨਾਲ ਸਤੱਤਰਵਾਂ ਗਣਤੰਤਰ ਦਿਵਸ ਮਨਾ ਕੇ ਢੋਲ ਵਜਾ ਰਹੇ ਹਾਂ ਤੇ ਆਹ ਸ਼ੀਸ਼ਾ ਨਹੀਂ ਦਿਖਦਾ ਸਾਨੂੰ, ਇਹ ਸ਼ੀਸ਼ਾ। ਚਲੋ ਗੱਲ ਪਾਣੀਆਂ ਦੀ ਚੱਲੀ ਆ, ਪਾਣੀਆਂ ਦੇ ਹਵਾਲੇ ਨਾਲ ਇਹ ਗੱਲ ਕਰ ਲਈਏ ਕਿ ਜੀ ਸੂਬਿਆਂ ਦੇ ਵਿਚਾਲੇ ਵੀ ਪਾਣੀਆਂ ਦਾ ਰੇੜਕਾ, ਮੁਲਕਾਂ ਦੇ ਵਿਚਾਲੇ ਵੀ ਪਾਣੀਆਂ ਦਾ ਰੇੜਕਾ, ਚੀ ਚੀਨ ਔਰ ਭਾਰਤ ਦਾ ਵੀ ਇੱਕ ਰੇੜਕਾ ਹੈਗਾ, ਪਾਕਿਸਤਾਨ ਨਾਲ ਵੀ ਇੱਕ ਰੇੜਕਾ ਹੈਗਾ ਹੁਣ ਪਾਣੀ ਦਾ ਕਿ ਜਾਣ ਨਹੀਂ ਦੇਣਾ ਜੀ, ਵਾਧੂ ਪਾਣੀ ਮੋੜ ਲਿਆਉਣਾ ਜੀ, ਹੈ ਨਾ, ਰੋਕ ਲਓ ਜੀ, ਪਾਣੀ ਬੰਦ ਕਰ ਦਿਓ ਜੀ। ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸਾਡੇ ਚੋਂ ਕੱਢ ਦਿਓ ਜੀ ਨਹਿਰਾਂ। ਜ਼ਮੀਨਾਂ ਪਹਿਲਾਂ ਜਾ ਰਹੀਆਂ, ਕਾਰਪੋਰੇਟ ਘਰਾਣੇ ਖਾਣ ਨੂੰ ਫਿਰਦੇ ਨੇ ਜ਼ਮੀਨਾਂ, ਜਿਹੜਾ ਪਾਣੀ ਹੈਗਾ ਉਹ ਆਪਾਂ ਤੋਂ ਬਚਾ ਨਹੀਂ ਹੋ ਰਿਹਾ, ਉਹ ਸਾਫ਼ ਨਹੀਂ ਰੱਖ ਹੋ ਰਿਹਾ। ਜਿਹੜੀ ਪਾਣੀ ਦੀ ਲੁੱਟ ਸਾਡੀ ਦੂਜੇ ਸੂਬੇ ਕਰ ਰਹੇ ਨੇ, ਉਹਦੀ ਅਸੀਂ ਰਾਜਨੀਤਿਕ ਲੜਾਈ ਨਹੀਂ ਲੜਨ ਦੇ ਸਮਰੱਥ, ਤੇ ਹੋਰ ਨਹਿਰਾਂ ਕਢਾ ਕੇ ਨਵਾਂ ਕਮਾਲ ਆ ਵੀ। ਜਿਹੜਾ ਦਰਿਆਈ ਹੱਕ ਬਣਦਾ ਜਿਹਦਾ, ਉਹ ਉਹ ਆਪਣੇ ਹੱਕ ਲਈ ਲੜੂਗਾ ਹੀ, ਉਹਦੇ ਲਈ ਤਾਂ ਚੁਣੌਤੀ ਹੈਗੀ ਆ। ਪਰ ਜਿਨ੍ਹਾਂ ਦਾ ਹੱਕ ਨਹੀਂ ਬਣਦਾ ਉਹ ਲੁੱਟ ਵੀ ਕਰ ਰਹੇ ਪਾਣੀ ਦੀ ਤੇ ਚੁੱਪ ਵੀ ਹੈ। ਰਾਜਸਥਾਨ ਨੂੰ ਪਾਣੀ ਜਾ ਰਿਹਾ ਪੰਜਾਬ ਦਾ, ਮੁੱਲ ਤਾਰਨ ਦੀ ਗੱਲ ਹੀ ਨਹੀਂ ਕਦੇ ਸਮਝੌਤਾ ਹੋਇਆ, ਫਿਰ ਸਾਡੇ ਵਾਲੇ ਵਸੂਲਣ ਲਈ ਵੀ ਤਤਪਰ ਨਹੀਂ ਉਹਦੇ ਲਈ। ਦਿੱਲੀ ਤੱਕ ਪਾਣੀ ਜਾਂਦਾ, ਦੁਬਾਰੀ ਨਹੀਂ ਮਿਲਦੀ। ਹਿਮਾਚਲ ਨੂੰ ਦੇ ਰਿਹਾ ਦਿੱਲੀ ਪੈਸੇ, ਸਾਡੀ ਵਾਰੀ ਨਾ। ਹਰਿਆਣੇ ਨਾਲ ਰੇੜਕਾ ਵੱਖਰਾ, ਉਹ ਕਹਿੰਦੇ ਜੀ ਇਸ ਆਧਾਰ ਤੇ ਹਰਿਆਣਾ ਹੱਕਦਾਰ ਹੈ ਕਿ ਸਾਡੇ ਵਿੱਚੋਂ ਨਿਕਲਿਆ। ਉਹ ਕਹਿੰਦੇ ਤਾਂ ਵੀ ਰਿਪੇਰੀਅਨ ਸਿਧਾਂਤ ਇਹ ਕਹਿੰਦਾ ਕਿ ਜੇ ਦਰਿਆ ਤੁਹਾਡੇ ਵਿੱਚੋਂ ਨਹੀਂ ਹੈਗਾ ਫਿਰ ਵੰਡ ਦਾ ਮਤਲਬ ਨਹੀਂਗਾ, ਤੇ ਜੇ ਨਹਿਰ ਕੱਢ ਕੇ ਤੁਹਾਨੂੰ ਪਾਣੀ ਮਿਲਿਆ ਵੀ ਹੈ ਤੇ ਫਿਰ ਜੇ ਸਾਡੇ ਵਾਲੇ ਅਸਾਸਿਆਂ ਤੇ ਤੁਹਾਡਾ ਹੱਕ ਹੈ ਤੇ ਫਿਰ ਤੁਹਾਡੇ ਵਾਲੇ ਤੇ ਸਾਡਾ ਕਿਉਂ ਨਹੀਂਗਾ? ਇਸ ਦੇ ਉੱਤੇ ਨੁਕਤਾ ਫਸਦਾ, ਜਿਹਦੇ ਵਿੱਚੋਂ ਐਸ ਵਾਈ ਐਲ ਇੱਕ ਨਵਾਂ ਵਿਵਾਦ ਹੈ। ਪੁਰਾਣੇ ਪਾਣੀਆਂ ਦੀ ਵੰਡ ਤੇ ਸਵਾਲ ਜਿਹੜੇ ਸੀ ਉਹ ਸੀ, ਪਰ ਐਸ ਵਾਈ ਐਲ ਨਵਾਂ ਵਿਵਾਦ, ਉਹ ਵਿਵਾਦ ਜਿਹੜਾ ਅਦਾਲਤੀ ਪ੍ਰਕਿਰਿਆ 'ਚ ਵੀ ਲੰਮੇ ਸਮੇਂ ਤੋਂ ਚੱਲ ਰਿਹਾ, ਜਿਹੜਾ ਰਾਜਨੀਤਿਕ ਸਟੇਜਾਂ ਤੇ ਵੀ ਪ੍ਰਮੁੱਖ ਮੁੱਦਾ ਹੈ ਤੇ ਜਿਸ ਨੂੰ ਅਦਾਲਤੀ ਹੁਕਮਾਂ ਦੇ ਹਵਾਲੇ ਨਾਲ ਕੇਂਦਰ ਨੇ ਸੁਲਝਾਉਣ ਲਈ ਵਿਚੋਲਾ ਬਣਨ ਦੀ ਬਹੁਤ ਕਵਾਇਦ ਕੀਤੀ। ਤਿੰਨ ਚਾਰ ਬੈਠਕਾਂ ਕੇਂਦਰੀ ਮੰਤਰੀ ਨੇ ਆਪਣੀ ਅਗਵਾਈ 'ਚ ਪੰਜਾਬ ਤੇ ਹਰਿਆਣਾ ਦੀਆਂ ਕੀਤੀਆਂ। ਜੁਲਾਈ 'ਚ ਹੋਈ ਪਿਛਲੇ ਸਾਲ, ਅਗਸਤ 'ਚ ਹੋਈ, ਫਿਰ ਨਵੰਬਰ ਵੀਹ ਸੌ ਪੱਚੀ 'ਚ ਹੋਈ, ਗੱਲ ਨਹੀਂ ਸਿਰੇ ਚੜ੍ਹੀ। ਤੇ ਹੁਣ ਕਹਿੰਦੇ ਜੀ ਸਤਾਈ ਜਨਵਰੀ ਨੂੰ ਇਸ ਸਾਲ ਦੇ ਵਿੱਚ ਐਸ ਵਾਈ ਐਲ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਹਿਲੀ ਬੈਠਕ ਹੋਣੀ ਹੈ। ਇਸ ਪਹਿਲੀ ਬੈਠਕ 'ਚ ਇਸ ਵਾਰ ਕੇਂਦਰੀ ਮੰਤਰੀ ਸਾਹਿਬ, ਕੇਂਦਰੀ ਨੁਮਾਇੰਦੇ ਸ਼ਾਮਲ ਨਹੀਂ ਹੋਣਗੇ, ਪੰਜਾਬ ਤੇ ਹਰਿਆਣਾ ਹੀ ਸ਼ਾਮਲ ਹੋਣਗੇ। ਕਹਿੰਦੇ ਜੀ ਕੇਂਦਰੀ ਮੰਤਰੀ ਨੇ ਕਹਿ ਦਿੱਤਾ ਕਿ ਦੋਵੇਂ ਸੂਬੇ ਬੈਠ ਕੇ ਨਿਬੇੜ ਲਓ, ਅਸੀਂ ਸਹਿਯੋਗ ਲਈ ਤਿਆਰ ਹਾਂ ਜੇ ਤੁਹਾਡਾ ਕੋਈ ਸਮਝੌਤਾ ਹੁੰਦਾ। ਕੀ ਸੂਬੇ ਬੈਠਣਗੇ ਕਿ ਅਮਿਤ ਸ਼ਾਹ ਦੇ ਦੋ ਨੁਮਾਇੰਦੇ ਬੈਠਣਗੇ? ਸਵਾਲ ਇਹ ਹੈ। ਇੱਕ ਪਾਸੇ ਹਰਿਆਣਾ, ਹਰਿਆਣਾ 'ਚ ਬੀਜੇਪੀ ਦੀ ਸਰਕਾਰ ਤੇ ਉਹ ਤਾਂ ਮਤਲਬ ਕਿ ਕੇਂਦਰ ਦੀ ਉਹ ਗੱਲ ਕਰਨਗੇ, ਪਰ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਕਿਹਦੀ ਹੈ? ਪੰਜਾਬ ਸਰਕਾਰ ਪੰਜਾਬ ਦੀ ਸਰਕਾਰ ਹੈ। ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੀ, ਵੋਟਰਾਂ ਦੀ, ਲੋਕਾਂ ਦੀ ਸਰਕਾਰ ਹੈ। ਪੰਜਾਬ ਸਰਕਾਰ ਸਰਕਾਰ ਹੈ। ਪੰਜਾਬ ਸਰਕਾਰ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਸਰਕਾਰ ਹੈ ਜਾਂ ਪੰਜਾਬ ਸਰਕਾਰ ਅਮਿਤ ਸ਼ਾਹ, ਨਰਿੰਦਰ ਮੋਦੀ ਦੀ ਸਰਕਾਰ ਹੈ? ਜਦੋਂ ਜਦੋਂ ਸ਼ੰਭੂ ਟੱਪ ਕੇ ਸਾਡੀ ਸਰਕਾਰ ਦਿੱਲੀ ਜਾਂਦੀ ਆ, ਰੰਗ ਉੱਡ ਜਾਂਦਾ। ਉੱਥੋਂ ਅਮਿਤ ਸ਼ਾਹ ਦੇ ਘਰੋਂ ਨਿਕਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਬਦ ਨਹੀਂ ਲੱਭਦੇ ਬੋਲਣ ਲਈ, ਜ਼ੁਬਾਨ ਲੜਖੜਾਉਣ ਲੱਗ ਜਾਂਦੀ ਹੈ, ਦਮ ਟੁੱਟ ਜਾਂਦਾ ਹੈ, ਲੈਵਲ ਪਿੱਚ ਥੱਲੇ ਆ ਜਾਂਦੀ ਹੈ।
ਸੁਰ ਨੀਵੇਂ ਹੋ ਜਾਂਦੇ ਨੇ। ਜਿਵੇਂ ਪੰਜਾਬ ਦੀਆਂ ਸਟੇਜਾਂ ਤੋਂ ਬੁੜਕਦੇ ਹੋ, ਜਿਵੇਂ ਪੰਜਾਬ ਦੀਆਂ ਰੈਲੀਆਂ 'ਚ ਬੁੜਕਦੇ ਹੋ, ਜਿਵੇਂ ਪੰਜਾਬ 'ਚ ਵਿਰੋਧੀ ਲੀਡਰਾਂ ਨੂੰ ਐ ਤਾਨਿਆਂ ਮਿਹਣਿਆਂ ਨਾਲ ਘੇਰਦੇ ਹੋ, ਜੇ ਕੰਮ ਨਾਲ ਘੇਰਿਆ ਹੁੰਦਾ ਤਾਂ ਲੋਕ ਬੋਲਦੇ ਗੱਲਾਂ, ਉਹ ਉਹ ਰੰਗ ਤਰੀਕਾ ਵੀ ਦਿੱਲੀ ਜਾ ਕੇ ਨਜ਼ਰ ਨਹੀਂ ਆਉਂਦਾ ਤੇ ਮੁੱਦਿਆਂ ਲਈ ਤਾਂ ਚਰਚਾ ਵੀ ਕੀ ਹੋਣੀ ਹੈ। ਇਸ ਲਈ ਇਹ ਨਵਾਂ ਸਵਾਲ ਖੜਾ ਹੋ ਰਿਹਾ ਹੈ ਕਿ ਸਤਾਈ ਜਨਵਰੀ ਨੂੰ ਜਿਹੜੀ ਬੈਠਕ ਹੋਊਗੀ, ਉਸ ਬੈਠਕ ਦੇ ਵਿੱਚ ਪੰਜਾਬ ਦੀ ਸਰਕਾਰ ਬੈਠੂਗੀ ਕਿ ਅਮਿਤ ਸ਼ਾਹ ਦੇ ਦੋ ਨੁਮਾਇੰਦੇ ਬੈਠਣਗੇ? ਕਿਤੇ ਤਾਂ ਨਹੀਂ ਕਿ ਇਸ ਸਥਿਤੀ 'ਚ ਲਿਆ ਕੇ ਪੰਜਾਬ ਨੂੰ ਖੜਾ ਕਰ ਦਿੱਤਾ ਜਾਵੇ, ਇੱਕ ਨਵਾਂ ਚੁਣੌਤੀ, ਨਵੀਂ ਮਸਲਾ ਪੰਜਾਬ ਦੇ ਸਿਰ ਤੇ ਪੈ ਜਾਵੇ। ਇਹ ਖਦਸ਼ਾ ਲਗਾਤਾਰ ਵੱਧਦਾ ਜਾ ਰਿਹਾ। ਫਿਰ ਵੀ ਇੱਕ ਦਬਾਅ ਹੁੰਦਾ, ਉਸ ਦਬਾਅ ਨੂੰ ਦਰਕਨਾਰ ਕਰਕੇ ਕੀ ਕੋਈ ਐਡੀ ਵੱਡੀ ਪੰਜਾਬ ਨਾਲ ਕੁਤਾਹੀ ਕੋਈ ਕਰ ਸਕਦਾ ਹੈ? ਇਹ ਸਵਾਲ ਤਾਂ ਖੜਾ ਹੈ। ਐਡੀ ਹਿਮਾਇਤ ਤਾਂ ਨਜ਼ਰ ਨਹੀਂ ਆਉਂਦੀ, ਪਰ ਕੀ ਇਹਦੀਆਂ ਕੋਸ਼ਿਸ਼ਾਂ ਹੋ ਰਹੀਆਂ? ਚਲੋ ਦੇਖਦੇ ਹਾਂ ਜੀ, ਸਤਾਈ ਜਨਵਰੀ ਦੂਰ ਨਹੀਂ ਹੈ, ਭਲਕੇ ਨੂੰ ਉਹ ਦਿਨ ਚੜ੍ਹ ਜਾਣਾ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ, ਇਸ ਵਾਰ ਦਿੱਲੀ ਬੈਠਕ ਵੀ ਨਹੀਂ ਹੈ, ਚੰਡੀਗੜ੍ਹ ਦੇ ਵਿੱਚ ਇਹ ਬੈਠਕ ਆਯੋਜਿਤ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਫੈਸਲਾ ਹੋ ਜਾਏਗਾ ਕਿ ਹਾਂਜੀ ਐਸਵਾਈਐਲ ਨੂੰ ਲੈ ਕੇ ਅੱਗੇ ਕਿਵੇਂ ਵਧਣਾ, ਜੇ ਫੈਸਲਾ ਕਰਨਾ ਕਿਹੜੀ ਸ਼ਰਤ ਦੇ ਆਧਾਰ ਤੇ ਕਰਨਾ। ਕਿਉਂਕਿ ਪੰਜਾਬ ਕਹਿ ਚੁੱਕਿਆ ਕਿ ਸਾਡੇ ਕੋਲ ਵਾਧੂ ਪਾਣੀ ਨਹੀਂ, ਤੇ ਮਾਨਯੋਗ ਅਦਾਲਤ ਕਹਿੰਦੀ ਹੈ ਫਿਰ ਨਹਿਰ ਤਾਂ ਬਣਾ ਲਓ, ਪਾਣੀ ਵਾਲਾ ਮਸਲਾ ਬਾਅਦ ਚੋਂ। ਕਹਿੰਦੇ ਜਦੋਂ ਨਹਿਰ 'ਚ ਛੱਡਣ ਲਈ ਪਾਣੀ ਨਹੀਂ, ਫਿਰ ਨਹਿਰ ਵੀ ਕਿਉਂ ਬਣਾਈਏ? ਸੋ ਇਸ ਲਈ ਚੁਣੌਤੀ ਖੜੀ ਹੈ ਜੀ। ਸਵੇਰ ਨੂੰ ਚੰਡੀਗੜ੍ਹ ਦੇ ਵਿੱਚ ਹਰਿਆਣਾ ਭਵਨ 'ਚ ਬੈਠਕ ਹੋਣੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਦੋਵੇਂ ਸੂਬਿਆਂ ਦੇ ਕੁਝ ਅਫਸਰ ਅਧਿਕਾਰੀ ਇਹਦੇ ਵਿੱਚ ਸ਼ਾਮਲ ਹੋਣਗੇ। ਦੇਖਦੇ ਹਾਂ ਗੱਲ ਕਿਵੇਂ ਅੱਗੇ ਵਧਦੀ ਹੈ। ਗੱਲ ਤਾਂ ਪੁਨਰ ਸਰਜੀਤ ਨੇ ਵੀ ਦੁਬਾਰਾ ਅੱਗੇ ਵਧਾਈ ਹੈ। ਪੁਨਰ ਸਰਜੀਤ ਦੀ ਇੱਕ ਪੰਥਕ ਕੌਂਸਲ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਕੁਝ ਫੈਸਲੇ ਆਉਂਦੇ ਨੇ, ਉਹਨਾਂ ਫੈਸਲਿਆਂ ਦੇ ਆਧਾਰ ਦੇ ਉੱਤੇ, ਉਹਨਾਂ ਹੁਕਮਨਾਮੇ ਦੇ ਆਧਾਰ ਦੇ ਉੱਤੇ ਇੱਕ ਨਵੀਂ ਪਾਰਟੀ ਪੁਨਰ ਸਰਜੀਤ ਸਰਜੀਤ ਹੁੰਦੀ ਹੈ। ਉਮੀਦ ਤਾਂ ਕੀਤੀ ਜਾ ਰਹੀ ਸੀ ਕਿ ਚੁੱਲ੍ਹੇ ਸਮੇਟਣ ਦੇ ਹੁਕਮ ਹੋਏ ਨੇ। ਚੁੱਲ੍ਹੇ ਸਮੇਟਣ ਦੇ ਮਤਲਬ ਜਿਹੜੇ ਦੋ ਤਿੰਨ ਧੜੇ ਆਪਸ ਵਿੱਚ ਖਿਲਰੇ ਹੋਏ ਨੇ, ਜਿਹੜੇ ਸ਼ਿਕਾਇਤ ਲੈ ਕੇ ਗਏ ਨੇ ਤੇ ਇੱਕ ਸਾਹਮਣੇ ਜਿਹਨਾਂ ਨੂੰ ਖੜਾਇਆ ਜਾ ਰਿਹਾ, ਉਹ ਧੜਿਆਂ ਦੇ ਚੁੱਲ੍ਹੇ ਸਮੇਟਣ ਦੀ ਕਵਾਇਦ ਦੇ ਲਈ ਇੱਕ ਸੰਪੂਰਨ ਸਾਂਝਾ akali dal, ਪਰ ਉਹਦੇ ਵਿੱਚੋਂ ਇੱਕ ਨਵਾਂ akali dal ਨਿਕਲ ਗਿਆ, ਪੁਰਾਣਾ ਆਪਣੀ ਥਾਂ ਤੇ ਖੜਾ ਰਹਿ ਗਿਆ ਜਾਂ ਆਪਣਾ ਮੋੜ ਕੱਟ ਕੁੱਟ ਕੇ ਫਿਰ ਉੱਥੇ ਹੀ ਆ ਗਿਆ। ਪਰ ਜਿਹੜਾ ਪੁਨਰ ਸਰਜੀਤ ਕਹਿੰਦਾ ਸੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਚੱਲਦੇ ਹਾਂ, ਉਹਦੇ ਅੰਦਰ ਬਹੁਤ ਭੱਜ ਨੱਠ ਹੈ, ਬਹੁਤ ਟੁੱਟ ਭੱਜ ਹੈ, ਬਹੁਤ ਤਣਾਅ ਹੈ, ਤਿੰਨ ਧੜੇ ਬਣ ਚੁੱਕੇ ਨੇ। ਪਰ ਉਹਨਾਂ ਨੇ ਆਪਣੇ ਸਾਰੇ ਰਾਜਨੀਤਿਕ ਮਸਲੇ ਨੂੰ ਕੰਟਰੋਲ ਕਰਨ ਦੇ ਲਈ ਇੱਕ ਪੰਥਕ ਕੌਂਸਲ ਬਣਾਈ ਸੀ ਕਿ ਸਾਡੇ ਤੇ ਧਰਮ ਦਾ ਕੁੰਡਾ ਰਹੇ, ਸਾਡੇ ਤੇ ਸਿਧਾਂਤ ਦਾ ਕੁੰਡਾ ਰਹੇ, ਤਾਂ ਕਿ ਅਸੀਂ ਆਪਣੇ ਸਿਧਾਂਤਕ ਦਾਇਰੇ ਤੋਂ ਬਾਹਰ ਨਾ ਜਾ ਸਕੀਏ। ਉਸ ਦੀ ਮੁਖੀ ਬੀਬੀ ਸਤਵੰਤ ਕੌਰ ਹੋਰਾਂ ਨੂੰ ਬਣਾਇਆ ਤੇ ਹੁਣ ਬੀਬੀ ਸਤਵੰਤ ਕੌਰ ਹੋਰਾਂ ਕਹਿੰਦੇ ਮੈਂ ਆਪਣੀ ਪੰਜ ਮੈਂਬਰੀ ਟੀਮ ਪੂਰੀ ਕਰ ਲਈ, ਬਿਲਕੁਲ ਜੀ, ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਚਾਰ ਮੈਂਬਰ ਹੋਰ ਆਪਣੇ ਨਾਲ ਸ਼ਾਮਲ ਕੀਤੇ ਨੇ। ਬੀਬੀ ਸਤਵੰਤ ਕੌਰ ਇਸ ਪੰਥਕ ਕੌਂਸਲ ਦੀ ਟੀਮ ਦੇ, ਕਮੇਟੀ ਦੇ ਮੁਖੀ ਨੇ, ਚੇਅਰਪਰਸਨ ਨੇ। ਉਹਨਾਂ ਨੇ ਆਪਣੇ ਨਾਲ ਭਾਈ ਕੁਲਦੀਪ ਸਿੰਘ ਰਾਮੂਵਾਲੀਆ ਨੂੰ ਮੈਂਬਰ ਲਿਆ, ਡਾਕਟਰ ਜਸਪਾਲ ਸਿੰਘ ਖਾਲਸਾ ਨੂੰ ਮੈਂਬਰ ਲਿਆ, ਨਾਲ ਹੀ ਉਹਨਾਂ ਨੇ ਐਡਵੋਕੇਟ ਪਰਮਜੀਤ ਸਿੰਘ ਭੰਗੂ ਹੋਰਾਂ ਨੂੰ ਮੈਂਬਰ ਲਿਆ, ਨਾਲ ਹੀ ਉਹਨਾਂ ਨੇ ਐਡਵੋਕੇਟ ਬਲਵੰਤ ਸਿੰਘ ਹੋਰਾਂ ਨੂੰ ਆਪਣੀ ਇਸ ਪੰਥਕ ਕੌਂਸਲ 'ਚ ਬਤੌਰ ਮੈਂਬਰ ਸ਼ਾਮਲ ਕੀਤਾ। ਉਹ ਕਹਿੰਦੇ ਫਿਲਹਾਲ ਪੰਜ ਮੈਂਬਰੀ ਟੀਮ ਬਣ ਗਈ ਹੈ, ਸਮੇਂ ਦੇ ਹਿਸਾਬ ਨਾਲ ਹੋਰ ਲੋੜ ਹੋਈ ਵਾਧਾ ਕਰਾਂਗੇ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਕਸੁਰਤਾ ਦੇ ਵਿੱਚ ਕੌਮ ਦੇ ਲਈ, ਪੰਜਾਬ ਦੇ ਲਈ ਕੰਮ ਕਰ ਸਕੀਏ। ਕੀ ਹੁਣ ਇਹ ਪੰਥਕ ਕੌਂਸਲ ਇਸ ਏਜੰਡੇ ਤੇ ਚੱਲੇਗੀ ਕਿ ਆਪਾਂ ਅੰਮ੍ਰਿਤਪਾਲ ਵਾਲੀ ਧਿਰ ਨਾਲ ਸਿੱਧਾ ਸਮਝੌਤਾ ਕਰ ਲਈਏ ਜਾਂ ਅੰਮ੍ਰਿਤਪਾਲ ਵਾਲੇ ਮਤਲਬ ਉਸ akali dal ਦੇ ਵਿੱਚ ਹੈ ਨਾ, ਉਹਦੇ ਵਿੱਚ ਪੂਰੀ ਤੌਰ ਤੇ ਸ਼ਾਮਲ ਹੋ ਜਾਈਏ, ਵਾਰਸ ਪੰਜਾਬ ਦੇ akali dal ਵਾਰਸ ਪੰਜਾਬ ਦੇ ਵਿੱਚ, ਜਾਂ ਅਸੀਂ ਪੈਰਲਲ ਅੱਧੀਆਂ ਸੀਟਾਂ ਤੇ ਉਹ ਲੜਨ, ਅੱਧੀਆਂ ਤੇ ਅਸੀਂ ਲੜੀਏ, ਇੱਕ ਦੂਜੇ ਸਾਹਮਣੇ ਉਮੀਦਵਾਰ ਨਾ ਖੜੇ ਕਰੀਏ। ਕੀ ਇਸ ਤਰੀਕਾ ਕਰਨ ਅੱਗੇ ਵਧਣਾ ਜਾਂ ਪੁਨਰ ਸੁਰਜੀਤ ਦਾ ਢਾਂਚਾ ਨਵੇਂ ਸਿਰੇ ਤੋਂ ਤੁਸੀਂ ਬਣਦਾ ਦੇਖ ਰਹੇ ਹੋ? ਇਹ ਵੀ ਇੱਕ ਚੁਣੌਤੀ ਹੈਗੀ ਹੈ। ਪਰ ਫਿਲਹਾਲ ਬੀਬੀ ਹੋਰਾਂ ਨੇ ਸਰਗਰਮੀ ਫੜੀ ਹੈ, ਉਹਨਾਂ ਨੇ ਆਪਣੇ ਮੈਂਬਰ ਬਣਾ ਕੇ ਕਮੇਟੀ ਗਠਿਤ ਕੀਤੀ ਹੈ, ਜਦੋਂ ਕਿ ਸਿਆਸੀ ਲੀਡਰਾਂ ਦੇ ਵਿੱਚ ਕਾਫੀ ਤਣਾਅ ਹੈਗਾ ਪੁਨਰ ਸੁਰਜੀਤ ਦੇ ਅੰਦਰ, ਜਿਹੜਾ ਕਈ ਵਾਰ ਟੁੱਟ ਭੱਜ ਦਾ ਇਸ਼ਾਰਾ ਵੀ ਕਰਦਾ। ਸੋ ਪੁਨਰ ਸੁਰਜੀਤ ਅਜੇ ਸੁਰਜੀਤ ਹੁੰਦਾ ਨਹੀਂ ਦਿਖ ਰਿਹਾ, ਪਰ ਉਹਨਾਂ ਦਾ ਇੱਕ ਅਹਿਮ ਵਿੰਗ ਜਿਹੜਾ ਪੰਥਕ ਕੌਂਸਲ ਹੈ, ਉਹ ਉਸਨੇ ਆਪਣੀ ਮੁੱਢਲੀ ਕਮੇਟੀ ਕਾਇਮ ਕੀਤੀ ਹੈ। ਦੇਖਦੇ ਹਾਂ ਜੀ ਕਮੇਟੀ ਅਗਾਂਹ ਆਉਣ ਵਾਲੇ ਸਮੇਂ 'ਚ ਕਿਹੜੇ ਫੈਸਲੇ ਲੈਂਦੀ ਹੈ। ਬਹੁਤ ਬਹੁਤ ਸ਼ੁਕਰੀਆ।